ਹਾਂਜੀ, ਸਤਿ ਸ਼੍ਰੀ ਅਕਾਲ ਜੀ। Chahal collection and Boutique ਤੇ ਸਾਰੀਆਂ ਭੈਣਾਂ ਦਾ ਸਵਾਗਤ ਆ। ਅੱਜ ਜਿਹੜੀ ਅਸੀਂ ਕਲੈਕਸ਼ਨ ਲੈ ਕੇ ਆਏ ਆ, ਬਹੁਤ ਪਿਆਰੀ, ਬਹੁਤ ਸੋਹਣੀ, ਸੈਕਿੰਡ ਪਾਰਟ ਬਣਨ ਲੱਗਿਆ ਸੇਲ ਦੀ ਵੀਡੀਓ ਦਾ, ਜਿਹਨੂੰ ਕਿ ਭੈਣਾਂ ਪੂਰੇ ਜੋਰਾਂ ਸ਼ੋਰਾਂ ਤੇ ਪਸੰਦ ਕਰ ਰਹੀਆਂ ਨੇ ਸੂਟਾਂ ਨੂੰ। ਸੋ ਉਸ ਦੇ ਅਕੋਰਡਿੰਗ ਅਸੀਂ ਦੂਸਰਾ ਪਾਰਟ ਇਹਦਾ ਨਾਲ ਦੀ ਨਾਲ ਲੈ ਕੇ ਆਉਣ ਲੱਗੇ ਆ। ਸੋ ਜਿਨ੍ਹਾਂ ਭੈਣਾਂ ਨੇ ਪਹਿਲਾ ਪਾਰਟ ਨਹੀਂ ਦੇਖਿਆ, ਪਹਿਲਾ ਪਾਰਟ ਵੀ ਦੇਖ ਲਿਓ। ਸੈਕਿੰਡ ਪਾਰਟ ਹੁਣ ਨਾਲ ਹੀ ਬਣਨ ਲੱਗਿਆ ਵਾ। ਇੱਕ ਦਿਨ ਦੇ ਫਰਕ ਦੇ ਨਾਲ ਦੋਨੇ ਇਹ ਅਪਲੋਡ ਹੋ ਜਾਣੇ ਆ। ਉਹ ਸੰਡੇ ਨੂੰ ਅਪਲੋਡ ਹੋ ਜਾਊਗਾ ਜੀ ਸ਼ਾਮ ਨੂੰ, ਤੇ ਇਹ ਮੰਡੇ ਨੂੰ ਮਾਰਨਿੰਗ ਦੇ ਵਿੱਚ ਅਪਲੋਡ ਹੋ ਜਾਊਗਾ। ਬਟ ਸੂਟ ਬਹੁਤ ਸੋਹਣੇ ਆ। ਜਿਹੜੀਆਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਬਾਕੀ ਪ੍ਰਾਈਸ ਤਾਂ ਧਮਾਕੇ ਵਾਲਾ ਦੇਣ ਜਾ ਰਹੇ ਆ। ਸਾਰੇ ਬਾਰਾਂ ਸਾਢੇ ਬਾਰਾਂ ਸੌ ਵਾਲੇ ਸੂਟ ਨੇ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਲੈ ਕੇ ਆਏ ਆ। ਪ੍ਰਗਤੀ ਬ੍ਰਾਂਡ ਦੇ ਰਹਿਣਗੇ, ਬਹੁਤ ਸੋਹਣੇ ਪਸ਼ਮੀਨਾ ਦਾ, ਸਰਦੀਆਂ ਦਾ ਸਾਰਾ ਫੈਬਰਿਕ ਰਹੂਗਾ ਅੱਜ ਦੀ ਵੀਡੀਓ ਦਾ। ਠੀਕ ਹੈ ਜੀ। ਲਓ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ। ਇਦਾਂ ਰਹੂਗਾ ਅੱਜ ਦੀ ਵੀਡੀਓ ਦਾ ਪਹਿਲਾ ਸੂਟ, ਬਹੁਤ ਪਿਆਰਾ, ਬਹੁਤ ਸੋਹਣਾ ਚੈਰੀ ਜਿਹਾ ਸ਼ੇਡ ਰਹੂਗਾ, ਚੈਰੀ ਸ਼ੇਡ ਦੇ ਉੱਪਰ ਰਹੂਗਾ। ਫਟਾਫਟ ਬਸ ਆਪਣੀ ਬੁਕਿੰਗ ਕਰਵਾਈ ਚੱਲਿਓ ਜਿੰਨਾ ਭੈਣਾਂ ਨੂੰ ਵੀ ਇਹ ਵਾਲੇ ਸੂਟ ਚਾਹੀਦੇ ਨੇ। ਇਹ ਵਾਲਾ ਸੂਟ ਦਾ ਪ੍ਰਾਈਸ ਰਹੂਗਾ ਸਾਢੇ ਅੱਠ ਸੌ ਦਾ ਸਿੰਗਲ, ਪੰਦਰਾਂ ਸੌ ਦੇ ਦੋ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰਨੇ ਆ। ਇਹ ਰਹੂਗਾ ਚੈਰੀ ਜਿਹਾ ਸ਼ੇਡ, ਸਾਰਾ ਪੱਲੇ ਦੇ ਉੱਪਰ ਪ੍ਰਿੰਟ ਮਿਲੂਗਾ, ਗਲੇ ਦੇ ਉੱਪਰ ਪੱਟੀ ਮਿਲੂਗੀ, ਬਾਹਾਂ ਦੇ ਉੱਪਰ ਸੇਮ, ਫਰੰਟ ਬੈਕ ਬਿਲਕੁਲ ਸੇਮ ਰਹੂ ਸਾਰੇ ਸੂਟਾਂ ਦੀ ਹੋਈ। ਤੇ ਨਾਲ ਇਹਦੇ ਤੁਹਾਨੂੰ ਮਿਲਣਗੀਆਂ ਸੇਮ ਪਸ਼ਮੀਨੇ ਦੀਆਂ ਹੀ ਬਾਟਮਸ, ਪਸ਼ਮੀਨੇ ਦੀ ਬਾਟਮ ਮਿਲੂਗੀ ਤੇ ਨਾਲ ਇਹਦੇ ਮਿਲੂਗਾ ਤੁਹਾਨੂੰ ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ। ਸ਼ਾਲ ਆ ਜੀ ਇਹ, ਬਿਲਕੁਲ ਲਾਈਟ weight ਵਾਲੇ ਸ਼ਾਲ ਜਿਹੜੇ ਲੱਗੇ ਹੁੰਦੇ ਆ, ਤੇ ਉਹ ਵਾਲੇ ਇਹ ਪੀਸ ਨੇ। ਫਟਾਫਟ ਸਕਰੀਨਸ਼ਾਟ ਲੈ ਕੇ ਭੈਣ ਬਣ ਕੇ ਆਰਡਰ ਕਰੀ ਚੱਲੋ ਜਿਨ੍ਹਾਂ ਨੂੰ ਜਿਹੜਾ ਵੀ ਪੀਸ ਪਸੰਦ ਆ ਰਿਹਾ। ਇਹਦਾ ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਇਹ ਵਾਲਾ ਸੂਟ ਰਹੂਗਾ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਡਿਜ਼ਾਈਨਿੰਗ ਆਪਾਂ ਦੇ ਦਾਂਗੇ। ਪੰਜ ਕਲਰਾਂ ਉੱਪਰ ਇਹ ਵਾਲਾ ਚਾਰਟ ਸਾਡੇ ਕੋਲ ਆਇਆ, ਪੰਜੇ ਹੀ ਕਲਰ ਇਹਦੇ ਬਹੁਤ ਪਿਆਰੇ ਰਹਿਣਗੇ। ਆ ਲਓ ਜੀ, ਸੈਕਿੰਡ ਕਲਰ ਇਹਦਾ ਚੈੱਕ ਕਰ ਲਓ। ਸੈਕਿੰਡ ਕਲਰ ਵੀ ਇਹਦਾ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ, ਮਹਿਰੂਨ ਸ਼ੇਡ। ਸੇਮ ਇਹਦੀ ਮਹਿਰੂਨ ਕਲਰ ਦੀ ਆਊਗੀ ਇਹਦੇ ਨਾਲ ਬਾਟਮ, ਮਹਿਰੂਨ ਹੀ ਇਹਦੀ ਬਾਟਮ ਆ। ਮਹਿਰੂਨ ਕਲਰ ਦਾ ਸੇਮ ਪੀਸ ਆ ਤੇ ਨਾਲ ਇਹਦੇ ਸੇਮ ਆ ਰਿਹਾ ਜੀ ਮਹਿਰੂਨ ਕਲਰ ਦਾ ਹੀ ਸ਼ਾਲ। ਬਹੁਤ ਪਿਆਰੀ, ਬਹੁਤ ਸੋਹਣੀ ਕਲੈਕਸ਼ਨ ਆ। ਬਸ ਕਲਰ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ, ਫਟਾਫਟ ਆਪਣੀ ਆਰਡਰ ਕਰੀ ਚਲੋ। ਨੰਬਰ ਇਹਦਾ ਰਹੂਗਾ ਜੀ ਦੋ, ਦੋ ਨੰਬਰ ਇਹ ਵਾਲਾ ਪੀਸ ਰਹੂਗਾ। ਤੇ ਨੈਕਸਟ ਪੀਸ ਜਿਹੜਾ ਦੇ ਰਹੀ ਹਾਂ, ਉਹ ਦਊਂਗੀ ਜੀ purple shade, purple shade, same print, same design, same plain bottom ਦੇ ਨਾਲ ਸੇਮ ਆ ਰਿਹਾ ਜੀ ਇਹਦਾ ਸ਼ਾਲ, ਸੇਮ ਸ਼ਾਲ ਰਹੂਗਾ। ਠੀਕ ਹੈ ਜੀ। ਨੰਬਰ ਇਹਦਾ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਵਾਲਾ ਸੂਟ ਰਹੂਗਾ।
ਨੈਕਸਟ ਇਹਦੇ ਵਿੱਚ ਕਲਰ ਆਊਗਾ ਜੀ ਮੋਰ ਪੰਖੀਆ, ਮੋਰ ਪੰਖੀਆ ਸ਼ੇਡ। ਇਹ ਵੀ ਕਲਰ ਬਹੁਤ ਪਿਆਰਾ ਰਹੂਗਾ। ਸੇਮ ਇਹਦੇ ਨਾਲ ਮੋਰ ਪੰਖੀਆ ਆ ਰਹੀ ਹੈ ਜੀ ਬਾਟਮ, ਮੋਰ ਪੰਖੀਆ ਹੀ ਆ ਰਿਹਾ ਜੀ ਸਾਰੀ ਸ਼ਰਟ ਦਾ ਕਲਰ ਐਂਡ ਨਾਲ ਸੇਮ ਆ ਰਿਹਾ ਜੀ ਇਹਦਾ ਮੈਚਿੰਗ ਸ਼ਾਲ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਨੰਬਰ ਇਹਦਾ ਰਹੂਗਾ ਜੀ ਚਾਰ, ਚਾਰ ਨੰਬਰ ਇਹ ਵਾਲਾ ਸੂਟ ਰਹੂਗਾ। ਲਓ ਜੀ, ਤੇ ਨੈਕਸਟ ਜਿਹੜਾ ਆ ਰਿਹਾ ਉਹ ਆ ਰਿਹਾ ਜੀ ਗ੍ਰੀਨ ਸ਼ੇਡ। ਆ ਲਓ, ਗ੍ਰੀਨ ਸ਼ੇਡ ਆ ਰਿਹਾ, ਗ੍ਰੀਨ ਹੀ ਇਹਦੀ ਬਾਟਮ ਆ ਰਹੀ ਆ, ਬਹੁਤ ਪਿਆਰੀ, ਬਹੁਤ ਸੋਹਣੀ। ਨਾਲ ਸੇਮ ਆ ਰਿਹਾ ਜੀ ਇਹਦਾ ਸ਼ਾਲ। ਬਣੇ ਹੋਏ ਦੀ ਲੁੱਕ ਚੈੱਕ ਕਰ ਲਓ। ਪ੍ਰਗਤੀ ਦਾ ਬ੍ਰਾਂਡ ਰਹੂਗਾ, ਬ੍ਰਾਂਡਡ ਸੂਟ ਨੇ, ਪ੍ਰਾਈਸ ਕੁਝ ਵੀ ਨਹੀਂ ਦੇ ਰਹੇ। ਸਾਢੇ ਅੱਠ ਸੌ ਦਾ ਸਿੰਗਲ, ਪੰਦਰਾਂ ਸੌ ਦੇ ਦੋ। ਫਟਾਫਟ ਆਪਣੀ ਬੁਕਿੰਗ ਕਰਵਾਈ ਚੱਲੋ। ਲੋਹੜੀ ਸਪੈਸ਼ਲ ਸੇਲ ਆ ਇਹ, ਦੂਸਰਾ ਪਾਰਟ ਅਸੀਂ ਕੱਢਣ ਲੱਗੇ ਆ ਲੋਹੜੀ ਸਪੈਸ਼ਲ ਸੇਲ ਦਾ। ਨੰਬਰ ਇਹਦਾ ਰਹੂਗਾ ਜੀ ਪੰਜ, ਪੰਜ ਨੰਬਰ ਇਹ ਵਾਲਾ ਸੂਟ ਰਹੂਗਾ। ਇੱਕ ਸੂਟ ਤੁਹਾਨੂੰ ਦੇ ਰਹੇ ਹਾਂ ਜੀ ਦੁਪੱਟੇ ਦੇ ਨਾਲ, ਬਲੂ ਕਲਰ ਦਾ ਪੀਸ ਆ, ਸੋਲੋ ਪੀਸ ਆ, ਇਹਦੇ ਵਿੱਚ ਕੋਈ ਵੀ ਕਲਰ ਨਹੀਂ, ਕੋਈ ਡਿਜ਼ਾਈਨਿੰਗ ਨਹੀਂ ਦੇ ਰਹੇ। ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਰਹੂਗਾ ਇਹ ਵੀ। ਆ ਲਓ ਜੀ, ਇਦਾਂ ਰਹੂਗਾ ਇਹਦੇ ਗਲੇ ਦੇ ਤੇ ਨੈਕ ਦਾ ਡਿਜ਼ਾਈਨ ਬਹੁਤ ਪਿਆਰਾ, ਬਹੁਤ ਸੋਹਣਾ, ਤੇ ਨਾਲ ਇਹਦੇ ਰਹੂਗਾ ਸਾਰਾ ਪੱਲੇ ਦੇ ਉੱਪਰ ਡਿਜ਼ਾਈਨਿੰਗ। ਪੱਲੇ ਦੀ ਡਿਜ਼ਾਈਨਿੰਗ ਵੀ ਬਹੁਤ ਪਿਆਰੀ ਰਹੂਗੀ ਤੇ ਨਾਲ ਇਹਦੀ ਜਿਹੜੀ ਬਾਟਮ ਰਹੂਗੀ ਉਹ ਵੀ ਇਦਾਂ ਸੇਮ ਸੈਲਫ ਪ੍ਰਿੰਟਡ ਬਾਟਮ ਰਹੂਗੀ। ਬਹੁਤ ਪਿਆਰਾ ਡਿਜ਼ਾਈਨ ਰਹੂਗਾ। ਨਾਲ ਇਹਦੀ ਹਾਫ ਪਿਓਰ ਦਾ ਦੁਪੱਟਾ ਰਹੂਗਾ। ਆ ਲਓ ਜੀ, ਹਾਫ ਪਿਓਰ ਦਾ ਬਹੁਤ ਸੋਹਣੀ ਕੁਆਲਿਟੀ ਦਾ ਦੁਪੱਟਾ, ਪੂਰਾ ਖੁੱਲਾ ਡੁੱਲਾ, ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਆ। ਇਹ ਵੀ ਅਸੀਂ ਇਸੇ ਰੇਟ ਦੇ ਵਿੱਚ ਦੇ ਰਹੇ ਹਾਂ, ਸਾਢੇ ਅੱਠ ਸੌ ਦਾ ਸਿੰਗਲ, ਪੰਦਰਾਂ ਸੌ ਦੇ ਦੋ। ਇੱਕ ਡਿਜ਼ਾਈਨ ਤੁਹਾਨੂੰ ਇਹ ਵਾਲਾ ਮਿਲੂਗਾ। ਲਓ ਜੀ, ਫਟਾਫਟ ਆਪਣੀ ਬੁਕਿੰਗ ਕਰਵਾਉਣੀ ਹੈ ਜਿਨ੍ਹਾਂ ਭੈਣਾਂ ਨੂੰ ਇਹ ਵਾਲੇ ਪੀਸ ਚਾਹੀਦੇ ਨੇ। ਆ ਲਓ ਜੀ, ਬਹੁਤ ਸੋਹਣੀ, ਬਹੁਤ ਪਿਆਰੀ ਜਾਣੀ ਕਿ ਸਾਰੀ ਇਹ ਬਣ ਰਹੀ ਆ ਪਰਪਲ ਸ਼ੇਡ ਦੇ ਉੱਪਰ। ਪ੍ਰਾਈਸ ਕੁਝ ਵੀ ਨਹੀਂ ਹੈਗੇ, ਮੇਨ ਰੀਜ਼ਨ ਪ੍ਰਾਈਸ ਦਾ ਆ ਰਿਹਾ, ਪ੍ਰਾਈਸ ਕੁਝ ਵੀ ਨਹੀਂ ਹੈਗੇ, ਬਟ ਸੂਟ ਸਾਡੇ ਕੋਲ ਲਿਮਟਿਡ ਨੇ, ਸਾਡੇ ਕੋਲ ਬਚਣੇ ਨਹੀਂ ਹੈਗੇ ਵੀ ਸਟਾਕ ਅਸੀਂ ਹੋਰ ਤੁਹਾਡੇ ਲਈ ਲੈ ਕੇ ਆ ਸਕੀਏ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ ਛੇ, ਛੇ ਨੰਬਰ ਤਾਂ ਰਹੂਗਾ ਆਹ ਵਾਲੇ ਸੂਟ ਦਾ, ਜਿਹੜੇ ਭੈਣ ਨੇ ਆਹ ਵਾਲਾ ਦੁਪੱਟੇ ਵਾਲਾ ਸੂਟ ਆਰਡਰ ਕਰਨਾ ਹੋਇਆ। ਇਹ ਵਾਲੇ ਸੂਟ ਦਾ ਰਹੂਗਾ ਜੀ ਸੱਤ, ਸੱਤ ਨੰਬਰ ਸੂਟ ਇਹ ਵਾਲਾ ਰਹੂਗਾ। ਆ ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਰਹੂਗਾ। ਲਓ ਜੀ, ਬਹੁਤ ਪਿਆਰਾ ਬਲੂ ਗ੍ਰੇ ਜਿਹਾ ਕਲਰ ਰਹੂਗਾ, ਸਾਰਾ ਬਾਰਡਰ ਦੇ ਉੱਤੇ ਕੰਮ ਰਹੂਗਾ, ਨੈਕ ਦੇ ਉੱਪਰ ਸਾਰਾ, ਇੱਧਰ ਬਾਹਾਂ ਦੇ ਉੱਪਰ ਸੇਮ ਕੰਮ ਆਊਗਾ, ਠੀਕ ਹੈ ਜੀ। ਨਾਲ ਇਹਦੇ ਸੇਮ ਤੁਹਾਨੂੰ ਮਿਲੂਗੀ ਬਾਟਮ। ਆ ਲਓ, ਪਸ਼ਮੀਨੇ ਦੀ ਬਾਟਮ ਰਹੂਗੀ ਤੇ ਨਾਲ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ ਜੀ ਇਹਦਾ ਦੁਪੱਟਾ।
ਇਹ ਸ਼ਾਲ ਨੇ ਜਿਨ੍ਹਾਂ ਨੂੰ ਮੈਂ ਦੁਪੱਟੇ ਕਹਿ ਰਹੀ ਹਾਂ, ਬਿਲਕੁਲ ਲਾਈਟ weight ਵਾਲੇ ਜਿਵੇਂ ਹੁੰਦੇ ਆ, ਬਹੁਤ ਸੋਹਣੇ, ਬਹੁਤ ਪਿਆਰੇ ਆ, ਜਿਵੇਂ ਮਰਜ਼ੀ, ਨਾਲੇ ਖੁੱਲੇ ਡੁੱਲੇ ਨੇ। ਡਿਜ਼ਾਈਨਿੰਗ ਬਹੁਤ ਸੋਹਣੀ ਹੋਈ ਹੋਈ ਆ ਤੇ ਕਲਰ ਚਾਰਟ ਬਹੁਤ ਸੋਹਣੇ ਸੋਹਣੇ ਤੁਹਾਨੂੰ ਮਿਲ ਰਿਹਾ। ਨੰਬਰ ਇਹਦਾ ਰਹੂਗਾ ਜੀ ਅੱਠ, ਅੱਠ ਨੰਬਰ ਸੂਟ ਰਹੂਗਾ। ਮੈਂ ਫੇਰ ਰਿਪੀਟ ਕਰ ਰਹੀ ਹਾਂ, ਜਿੰਨਾ ਭੈਣਾਂ ਕੋਲੇ ਅੱਜ ਦੀ ਵੀਡੀਓ ਪਹੁੰਚ ਰਹੀ ਆ ਤਾਂ ਇੱਕ ਦਿਨ ਪਹਿਲਾਂ ਇੱਕ ਇਹਦਾ ਫਰਸਟ ਪਾਰਟ ਹੋ ਚੁੱਕਿਆ ਵਾ, ਮਤਲਬ ਕਿ ਅਪਲੋਡ ਹੋ ਚੁੱਕਿਆ, ਉਹਨੂੰ ਜਾ ਕੇ ਦੇਖ ਲਓ। ਜਿੰਨਾ ਭੈਣਾਂ ਕੋਲ ਉਹ ਵਾਲਾ ਪਾਰਟ ਆ ਤਾਂ ਆਹ ਵਾਲੀ ਵੀਡੀਓ ਦੇਖ ਲਓ। ਬਹੁਤ ਸੋਹਣੇ, ਬਹੁਤ ਪਿਆਰੀ ਧਮਾਲ ਪਾ ਰਹੇ ਨੇ ਇਹ ਵਾਲੇ ਸੂਟ। ਆ ਲਓ, ਇਹਦੇ ਕਲਰ ਚੈੱਕ ਕਰ ਲਓ, ਕਲਰ ਬਹੁਤ ਪਿਆਰੇ, ਬਹੁਤ ਸੋਹਣੇ ਆਏ ਨੇ। ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਪਿਸਤਾ green colour, same plain bottom, same shawl ਦੇ ਨਾਲ। ਨੰਬਰ ਇਹਦਾ ਰਹੂਗਾ ਜੀ ਨੌ, ਨੌ ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਨੈਕਸਟ ਵਾਲਾ ਜਿਹੜਾ ਤੁਹਾਨੂੰ ਕਲਰ ਮਿਲੂਗਾ, ਉਹ ਮਿਲੂਗਾ ਇਹਦੇ ਵਿੱਚ ਮਾਊਸ ਜਿਹਾ ਕਲਰ, ਮਾਊਸ ਕਲਰ ਬਹੁਤ ਪਿਆਰਾ, ਪੱਲੇ ਤੇ ਪ੍ਰਿੰਟਿੰਗ ਹੈ ਇਹਦੇ, ਬਹੁਤ ਸੋਹਣਾ ਪੀਸ ਆ। ਨਾਲ ਸੇਮ ਆ ਰਹੀ ਆ ਜੀ ਬਾਟਮ ਤੇ ਨਾਲ ਸੇਮ ਆ ਰਿਹਾ ਜੀ ਇਹਦੇ ਸ਼ਾਲ। ਕਲਰ ਇਹ ਵੀ ਨਹੀਂ ਛੱਡਣ ਵਾਲਾ, ਕਲਰ ਇਹਨਾਂ ਚੋਂ ਕੋਈ ਵੀ ਨਹੀਂ ਛੱਡਣ ਵਾਲਾ, ਨਾ ਇਹਦਾ ਕੋਈ ਡਿਜ਼ਾਈਨ ਛੱਡਣ ਵਾਲਾ। ਨੰਬਰ ਇਹਦਾ ਰਹੂਗਾ ਜੀ ਦਸ, ਦਸ ਨੰਬਰ ਇਹ ਵਾਲਾ ਸੂਟ ਰਹੂਗਾ। ਨੈਕਸਟ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਡਿਜ਼ਾਈਨ, ਇਹ ਵੀ ਚੈੱਕ ਕਰ ਲਓ, ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਰਹੂਗਾ। ਜਿੰਨੇ ਆ ਵੀ ਸਟਾਕ ਦਿਖਾ ਰਹੀ ਆ ਸਾਰਾ ਪ੍ਰਗਤੀ ਬ੍ਰਾਂਡ ਦਾ, ਇਹ ਨਹੀਂ ਵੀ ਮਿਕਸ ਮੈਚ ਕਰਕੇ ਸਾਰਾ ਪ੍ਰਗਤੀ ਦਾ ਦਿਖਾ ਰਹੀ ਆ। ਬਹੁਤ ਪਿਆਰੀ, ਆ ਲਓ ਜੀ ਮੂੰਗੀਆ ਸ਼ੇਡ, ਬਹੁਤ ਪਿਆਰੀ, ਬਹੁਤ ਸੋਹਣੀ ਪ੍ਰਿੰਟਿੰਗ ਰਹੂਗੀ। ਕੁਛ ਵੀ ਨਹੀਂ ਹੈਗੇ ਰੇਟ, ਕੁਛ ਵੀ ਨਹੀਂ ਰੇਟ ਹੈਗੇ। ਇਦਾਂ ਰਹੂਗੀ ਇਹਦੀ ਬੈਕ, ਇਦਾਂ ਰਹੂਗਾ ਜੀ ਇਹਦਾ ਫਰੰਟ, ਇੱਧਰ ਆ ਜਾਊਗਾ ਜੀ ਇਹਦੀਆਂ ਬਾਹਾਂ ਦਾ ਉੱਪਰ ਪ੍ਰਿੰਟ, ਸੇਮ ਇਹਦੀ ਮਿਲ ਰਹੀ ਹੈ ਨਾਲ ਬਾਟਮ ਤੇ ਸੇਮ ਇਹਦਾ ਮਿਲ ਰਿਹਾ ਜੀ ਤੁਹਾਨੂੰ ਸ਼ਾਲ। ਆ ਲਓ, ਸੇਮ ਮਿਲ ਰਿਹਾ ਸ਼ਾਲ, ਬਹੁਤ ਪਿਆਰਾ, ਬਹੁਤ ਸੋਹਣਾ ਇਹਦਾ ਸ਼ਾਲ ਰਹੂਗਾ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰਨੇ ਆ। ਨੰਬਰ ਇਹਦਾ ਰਹੂਗਾ ਜੀ ਗਿਆਰਾਂ, ਗਿਆਰਾਂ ਨੰਬਰ ਇਹ ਵਾਲਾ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲਣਗੇ, ਚਾਰ ਹੀ ਕਲਰ ਇਹਦੇ ਵੀ ਬਹੁਤ ਪਿਆਰੇ ਰਹਿਣਗੇ। ਲਓ ਜੀ ਚੈੱਕ ਕਰੋ ਇਹਦੇ ਕਲਰ, ਬਹੁਤ ਪਿਆਰੇ, ਬਹੁਤ ਸੋਹਣੇ ਕਲਰ ਆ। ਇੱਕ ਤਾਂ ਇਹਦਾ ਚੈਰੀ ਜਿਹਾ ਸ਼ੇਡ, ਨੰਬਰ ਇਹਦਾ ਰਹੂਗਾ ਜੀ ਬਾਰਾਂ, ਬਾਰਾਂ ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਨੈਕਸਟ ਜਿਹੜਾ ਦੇ ਰਹੇ ਆ ਇਹਦੇ ਵਿੱਚ ਤੁਹਾਨੂੰ ਰਸਟ ਸ਼ੇਡ, ਕਾਫੀ ਰਸਟ ਜਿਹਾ ਸ਼ੇਡ ਆ, ਇਹ ਵੀ ਕਲਰ ਬਹੁਤ ਪਿਆਰਾ ਰਹੂਗਾ। ਆ ਲਓ ਜੀ ਕਾਫੀ ਰਸਟ ਸ਼ੇਡ, ਬਹੁਤ ਸੋਹਣਾ, ਬਹੁਤ ਪਿਆਰਾ, ਨੰਬਰ ਇਹਦਾ ਰਹੂਗਾ ਜੀ ਤੇਰਾਂ। ਐਂਡ ਨੈਕਸਟ ਵਾਲਾ ਜਿਹੜਾ ਤੁਹਾਨੂੰ ਦੇਣ ਜਾ ਰਹੇ ਹਾਂ ਲਾਸਟ ਕਲਰ ਅੱਜ ਦੀ ਵੀਡੀਓ ਦਾ, ਫਟਾਫਟ ਪਿਕ ਕਰਨੇ ਆ, ਆਰਡਰ ਨਾਲ ਦੀ ਨਾਲ ਕਰ ਦਿਓ ਭੈਣ ਬਣ ਕੇ, ਫੇਰ ਨਾ ਕਿਹੋ ਕਿ ਅਸੀਂ ਰਹਿ ਗਈਆਂ। ਆ ਲਓ ਜੀ ਗ੍ਰੇ ਕਲਰ, ਇਹ ਵੀ ਕਲਰ ਬਹੁਤ ਪਿਆਰਾ, ਚਾਰੇ ਦੇ ਚਾਰ ਹੀ ਕਲਰ, ਡਿਜ਼ਾਈਨ ਵੀ ਪੂਰਾ ਟੌਪ ਦਾ ਦੇ ਰਹੇ ਆ। ਨਾਲ ਸੇਮ ਆ ਰਿਹਾ ਜੀ ਸ਼ਾਲ ਤੇ ਨੰਬਰ ਰਹਿ ਰਿਹਾ ਜੀ ਚੌਦਾਂ, ਚੌਦਾਂ ਨੰਬਰ ਇਹ ਵਾਲਾ ਸੂਟ ਰਹੂਗਾ।
ਸੋ ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਫਟਾਫਟ ਲੈ ਕੇ ਸਕਰੀਨਸ਼ਾਟ ਕਰ ਦਿਓ ਆਰਡਰ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।